ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀਓ, ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਸੰਗਤ ਜੀਓ, ਇੱਕ ਸੰਗਤ ਦਾ ਕਮੈਂਟ ਆਇਆ ਸੀਗਾ ਥੋੜ੍ਹੇ ਦਿਨ ਪਹਿਲਾਂ ਹੀ, ਉਹਨਾਂ ਨੇ ਕਿਹਾ ਸੀ ਕਿ ਗੁਰੂ ਰਾਮਦਾਸ ਰਾਖੋ ਸਰਣਾਈ ਸ਼ਬਦ ਸਿਖਾਓ। ਤੇ ਸੰਗਤ ਜੀ, ਹੋਰ ਵੀ ਸੰਗਤ ਦਾ ਜਿਵੇਂ ਡਿਮਾਂਡ ਹੁੰਦੀ ਹੈ, ਮਨ ਦੀ ਇੱਛਾ ਹੁੰਦੀ ਹੈ ਸ਼ਬਦ ਸਿੱਖਣ ਦੀ, ਤੁਸੀਂ ਵੀ ਆਪਣਾ ਦੱਸੋ, ਸਾਨੂੰ ਹੁਕਮ ਲਗਾਓ, ਸੰਗਤ ਦਾ ਹੁਕਮ ਸਿਰ ਮੱਥੇ। ਜੋ ਵੀ ਤੁਸੀਂ ਸ਼ਬਦ ਸਿੱਖਣ ਦੇ ਚਾਹਵਾਨ ਹੋ ਸਾਨੂੰ ਦੱਸੋ ਤਾਂ ਕਿ ਉਹ ਵੀ ਅਪਲੋਡ ਕੀਤਾ ਜਾਵੇ। ਸੰਗਤ ਜੀ, ਮਾਫ ਕਰਨਾ, ਇਹ ਥੋੜ੍ਹੀ ਵੀਡੀਓ ਅਪਲੋਡ ਲੇਟ ਹੋਈ ਲੇਟ ਹੋਏਗੀ। ਤੇ ਅੱਜ ਸ਼ਬਦ ਜਿਹੜਾ ਸਿੱਖਣਾ ਆਪਾਂ ਗੁਰੂ ਰਾਮਦਾਸ ਰਾਖੋ ਸਰਣਾਈ ਹੈ। ਆਓ ਸੰਗਤ ਜੀ, ਉਹ ਸ਼ਬਦ ਸਿੱਖੀਏ। ਸਾਰਾ ਸ਼ਬਦ ਪਹਿਲਾਂ ਇੱਕ ਲੈਅ ਤਾਲ ਦੇ ਵਿੱਚ, ਉਸ ਤੋਂ ਬਾਅਦ ਇੱਕ ਸਥਾਈ ਤੇ ਅੰਤਰਾ ਸਲੋ ਸਿਖਾਇਆ ਜਾਏਗਾ। ਆਓ ਸੰਗਤ ਜੀ, ਉਹ ਸ਼ਬਦ ਸਿੱਖੀਏ। ਰਾਖੋ ਸਰਣਾਈ, ਰਾਖੋ ਸਰਣਾਈ, ਰਾਖੋ ਸਰਣਾਈ, ਰਾਖੋ ਰਾਖੋ ਸਰਣਾਈ, ਗੁਰੂ ਰਾਮਦਾਸ ਰਾਖੋ ਸਰਣਾਈ, ਗੁਰੂ ਰਾਮਦਾਸ ਰਾਖੋ ਸਰਣਾਈ। ਅੰਤਰੇ। ਹਮ ਅਵਗੁਣ ਪਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੇ ਬਿਖ ਖਾਹੀ। ਮਾਇਆ ਮੋਹ ਪਰਮ ਪੈ ਭੋਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਨਿਓ ਗੁਰ ਸੰਗਤ, ਤਹਿ ਮਿਲੰਤ ਜਮ ਤਰਾਸ ਮਿਟਾਈ। ਇਕ ਕੀ ਅਰਦਾਸ, ਪਾਠ ਕੀਰਤ ਕੀ, ਗੁਰ ਰਾਮਦਾਸ ਰਾਖੋ ਸਰਣਾਈ, ਰਾਖੋ ਸਰਣਾਈ, ਰਾਖੋ ਰਾਖੋ ਸਰਣਾਈ, ਗੁਰ ਰਾਮਦਾਸ ਰਾਖੋ ਸਰਣਾਈ। ਆਓ ਸੰਗਤ ਜੀ, ਉਸ ਸਥਾਈ ਸ਼ਲੋਕ ਸਿੱਖੀਏ। ਰਾਖੋ ਸਰਣਾਈ, ਰਾਖੋ ਸਰਣਾਈ, ਗੁਰ ਰਾਮਦਾਸ ਰਾਖੋ ਸਰਣਾਈ। ਸੰਗਤ ਜੀ, ਆਪਣੀ ਸਥਾਈ ਸੀ, ਉਸ ਤੋਂ ਬਾਅਦ ਅੰਤਰਾ ਦੇਖੋ। ਹਮ ਅਵਗੁਣ ਪਰੇ, ਫਿਰ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੇ ਬਿਖੇ ਬਿਖ ਖਾਈ। ਠੀਕ ਹੈ ਸੰਗਤ ਜੀ, ਇਹ ਸਾਰੇ ਅੰਤਰੇ ਇਸੇ ਤਰ੍ਹਾਂ ਤੁਸੀਂ as it as it is ਪੜ੍ਹਨੇ ਨੇ। ਹੁਣ ਆਪਾਂ ਇਹਦੇ 'ਚ ਥੋੜ੍ਹਾ ਜਿਹਾ simran ਐਡ ਕਰਾਂਗੇ। ਆਓ ਸੰਗਤ ਜੀਓ, ਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਮਹਿਮਾ ਗਾਵਾਂਗੇ। ਆਓ ਜੀ ਕਰੀਏ। ਜਿਵੇਂ ਗੁਰੂ ਰਾਮਦਾਸ ਰਾਖੋ ਸਰਣਾਈ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਮੇਰੇ ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਮੈਂ ਤੇਰਾ, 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 ਧੰਨ ਗੁਰੂ ਰਾਮਦਾਸ ਜੀ, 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 ਗੁਰੂ ਰਾਮਦਾਸ ਰਾਖੋ ਸਰਣਾਈ, ਰਾਖੋ ਸਰਣਾਈ, ਰਾਖੋ ਸਰਣਾਈ, ਗੁਰੂ ਰਾਮਦਾਸ ਰਾਖੋ ਸਰਣਾਈ। ਸੰਗਤ ਜੀ, ਅਸੀਂ Preet swar channel ਦੇ ਵਿੱਚ ਇੱਕ ਕਵਿਤਾ ਵੀ ਅਪਲੋਡ ਕੀਤੀ ਹੋਈ ਹੈ, ਧੰਨ ਗੁਰੂ ਰਾਮਦਾਸ ਜੀ ਰੱਖੀ ਗਰੀਬ ਦੀ ਲਾਜ ਜੀ, ਨਾ ਕਰੇ ਮੁਹਤਾਜ ਜੀ। ਇਸ ਸ਼ਬਦ ਦੇ ਵਿੱਚ ਉਹ ਕਵਿਤਾ ਵੀ ਤੁਸੀਂ ਐਡ ਕਰ ਸਕਦੇ ਹੋ, ਕਿਉਂਕਿ ਆਪਾਂ ਗੁਰੂ ਰਾਮਦਾਸ ਪਾਤਸ਼ਾਹ ਦੀ ਮਹਿਮਾ ਹੀ ਗਾ ਰਹੇ ਹਾਂ। ਆਓ ਸੰਗਤ ਜੀ, ਦੇਖੋ ਕਿੱਦਾਂ ਐਡ ਕਰਨੀ ਹੈ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਰੱਖੀ ਗਰੀਬ ਦੀ ਲਾਜ ਜੀ, ਨਾ ਕਰੀ ਮੁਹਤਾਜ ਜੀ। ਠੀਕ ਹੈ ਸੰਗਤ ਜੀ, ਕੁਝ ਹੋਰ ਵੀ ਐਡ ਕਰਨ ਵਾਲਾ ਹੋਵੇ, ਸ਼ਰਨਾਗਤ ਵਾਲਾ, ਸ਼ਰਨਾਈ ਗੁਰੂ ਰਾਮਦਾਸ ਜੀ ਪਾਤਸ਼ਾਹ ਦੀ ਮਹਿਮਾ ਹੋਵੇ, ਤੁਸੀਂ ਇਹ 'ਚ ਐਡ ਔਨ ਕਰ ਸਕਦੇ ਹੋ, ਕੋਈ ਦਿੱਕਤ ਨਹੀਂ ਹੈ। ਹੋਰ ਸੰਗਤ ਜੀਓ, ਤੁਸੀਂ ਇਸ ਹੁਣ ਇਸ ਜੋ Preet swar channel ਹੈ, ਇਹਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ ਐਂਡ ਲਾਈਕ ਕਰੋ, ਤਾਂ ਕਿ ਹੋਰ ਵੀ ਸੰਗਤ ਲਾਹਾ ਲੈ ਸਕੇ ਸ਼ਬਦ ਦਾ। ਓਕੇ ਸੰਗਤ ਜੀ, ਸਿਖਾਉਂਦੇ ਕਿ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਸੰਗਤ ਬਖਸ਼ਣ ਯੋਗ ਹੈ, ਦਾਸ ਨੂੰ ਬਖਸ਼ ਦੇਣਾ। ਆਓ ਗੱਜ ਕੇ ਬੁਲਾਏ ਫਤਿਹ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।